ਹਾਂਜੀ।
ਸਾਨੂੰ ਤਾਂ ਸਸਤੀ ਜੀ ਦੇ ਦਿਓ, ਆਹ ਦੇ ਦਿਓ, ਉਹ ਰੱਖ ਲਓ। ਬਾਈ ਬਾਬੇ ਨੇ ਪਾਲਣੀ ਹੈ, ਕਿਹੜਾ ਵਪਾਰ ਛੇੜਨੇ ਉਹਨੇ ਵਿਚਾਰੇ ਨੇ।
ਖੜੀ ਕਰੀ ਯਾਰ।
ਸਰਦਾਰ ਜੀ, ਖੜੀ ਕਰਿਓ।
ਆਪਾਂ ਤਾਂ ਘਰੇ ਰੱਖੀਆਂ ਹੋਈਆਂ ਚੀਜ਼ਾਂ, ਹਾਂ।
ਖੋਲੀ। ਖੋਲ ਲਿਆ ਬਾਈ, ਉਰੇ ਲਿਆ।
ਖਾਣ ਭਵਾਨ ਉਮਰ ਹੈ ਇਹਨਾਂ ਦੀ, ਇੱਕੋ ਜਿਹੀਆਂ ਬਣੀਆਂ, ਇੱਕੋ ਜਿਹੀਆਂ ਉਹ ਹੈ।
ਚਲੋ ਅਗਲੇ ਦਾ ਜਿੰਨਾ ਝੁੱਗਾ ਉਨੀ ਵੇਚ ਕਰੂਗਾ।
ਬਿਲਕੁਲ।
ਜੇ ਉਹਨੇ ਅੱਧੀ ਰੋਟੀ ਖਾਣੀ ਹੈ, ਦੋ ਕਿਵੇਂ ਖਾਊਗਾ? ਅਗਲੇ ਦਾ ਬਜਟ ਤਾਂ ਇੱਕ ਪੱਠ ਲੈਣ ਦਾ ਹੈ, ਤੇ ਉਹ ਦੋ ਕਿਵੇਂ ਲਊਗਾ? ਕਿਉਂ ਜੀ? ਦੰਦ ਦਿਖਾ ਛੋਟੇ ਭਾਈ, ਉਰੇ ਲਿਆ।
ਇੱਧਰ ਲਿਆ ਬਈ।
ਚੌੜੇ ਰਹੋ ਮੁੰਡਿਓ ਗੈਲ ਨੂੰ। ਚਾਰ ਦੰਦ ਹੋ ਗਈ, ਚਾਰ ਦੰਦ ਹੋ ਗਈ ਜੀ।
ਡੰਗ ਤਾਂ ਨਹੀਂ ਮਾਰਦਾ, ਡਰੀ ਜਾਂਦਾ।
ਇਹ ਡੰਗ ਦਾ ਵੀ ਕੋਈ ਇਤਬਾਰ ਨਹੀਂ ਅੱਜ ਕੱਲ ਹੁਣ। ਧਰਮ ਨਾਲ ਬਾਬਾ ਜੀ, ਗੁੱਸਾ ਨਾ ਕਰੀਂ। ਹਾਂ, ਡੰਗ ਬੜਾ ਮਾਰ ਜਾਂਦੇ ਨੇ ਗੈਲੋਂ।
ਰਾਜੂ ਦਾ ਸਵਾਲ ਤਾਂ ਪਤਾ YouTube ਤੇ ਲੜਾਈ।
ਡੰਗ ਕੀ, ਟੰਗ ਵੀ ਮਾਰ ਜਾਂਦੇ ਨੇ ਕਦੇ ਜੋ ਪਿੱਛੋਂ ਦੀ।
ਰਾਜੂ ਦਿੜਬਾ।
ਉਰੇ ਜੀ ਆ ਜਾ ਬਾਈ, ਪਿੱਛੇ ਨੂੰ ਹੋ ਜੀ ਲਾਣੇਦਾਰ।
ਤੁਹਾਨੂੰ ਗੱਲਾਂ ਸੁਣਾਉਣੇ ਆ ਪਿਆਰੀਆਂ।
ਕੈ ਰੁਪਈਆਂ ਦੀ ਦੇਣੀ ਹੈ, ਇੱਕੋ ਹੀ ਦੱਸ ਦੇ।
20 ਦੀ।
20 ਬੂ ਨੂੰ ਨਾ ਵਿਕੇ, ਨਾ ਅਗਲਾ 20 ਦੀ ਲੈ ਸਕੇ।
ਹਾਂ।
ਦੇਖੋ ਆਪਣਾ ਇਹੋ ਜਿਹਾ ਕਰੋ ਜਿਵੇਂ ਆਟੇ 'ਚ ਨੂਣ ਖੱਪ ਜੀ।
ਬਾਈ ਨਹੀਂ, ਪਤਾ ਕੀ ਹੈ ਜੀ, ਪਤਾ ਕੀ ਉਹ ਤਾਂ
ਨਵਾਂ ਬੰਦਾ ਹੈ ਉਹ।
ਮੈਂ ਵੀ ਕੋਈ ਪੁਰਾਣਾ ਏਡਾ ਨਹੀਂਗਾ, ਪੇਤੀ ਦੇ ਕੇ ਤੁਸੀਂ ਤਾਂ ਗੁਰੂ ਇਹਨਾਂ ਕੰਮਾਂ ਦੇ, ਠੀਕ ਹੈ।
ਨਹੀਂ ਚਲੋ ਮੈਂ ਤਾਂ ਕੋਈ ਨਹੀਂ, ਗੁਰੂ ਨਹੀਂ, ਸਾਰੇ ਆਪਾਂ ਇਕਸਾਰੇ ਭਾਈਆਂ 'ਚ ਕੌਣ ਬੜਾ ਕੌਣ ਛੋਟਾ, ਇਹ ਸੰਗਤ ਬਾਬੇ ਨਾਨਕ ਦੀ ਹੈ।
ਚੀਜ਼ ਨਹੀਂ ਪਤਾ ਕੀ ਆ ਤੁਸੀਂ, ਨਹੀਂ ਨਹੀਂ ਨਹੀਂ, ਤੁਸੀਂ ਚੀਜ਼ ਨਹੀਂ, ਇਹ ਤਾਂ ਹੈ।
ਸਾਰੀ ਆਪਾਂ ਗੁਰੂ ਦੇ ਪਿਆਰੇ ਆ, ਰੱਬ ਦੇ ਰੂਪ ਆ ਸਾਰੀ।
ਹਾਂਜੀ।
ਪਿਛਾ ਨੂੰ ਹੋ ਜਾਓ ਜੀ ਮਾੜੇ ਖੁੱਲੇ।
ਨਹੀਂ, ਚੀਜ਼ ਦੀ ਕੋਈ ਕਮੀ ਕੰਸਾਰੀ ਕੱਢ ਦਿਓ, ਆਪਾਂ ਕੋਈ ਰੇਟ ਆਪਾਂ ਤਾਂ ਨਹੀਂ ਚੀਜ਼ ਵਾਲੇ ਵੇਖ,
ਚੀਜ਼ ਛੱਡ, ਚੀਜ਼ ਕੰਨੀ ਨਾ ਦੇਖ, ਚੀਜ਼ ਤਾਂ ਇਹ ਧੀਂਗ ਤੇ ਧੀਂਗ ਹੈ ਮੇਲਿਆਂ 'ਚ।
ਨਹੀਂ ਚੀਜ਼ ਵਾਲੇ ਵੇਖ ਕੇ ਤਾਂ ਪੈਸਾ ਮੰਗਿਆ ਜਾਂਦਾ।
ਕਿਉਂ ਜੀ? ਧੀਂਗ ਤੇ ਧੀਂਗ, ਢੋਲਾ ਜੋ ਮਾਰ ਡੱਗਾ, ਧੀਂਗ ਤੇ ਧੀਂਗ।
ਚੀਜ਼ ਦੇ ਪੈਸਾ ਮੰਗਿਆ ਜਾਂਦਾ ਜੀ।
ਨਹੀਂ ਚਲੋ ਗੱਲਾਂ ਰਾਜੂ ਦੜਬਾ ਦੀਆਂ।
ਮੈਂ ਤਾਂ ਰੇਟ ਲਾਤਾ ਦੱਸ ਦਿਆਂ ਜੇ ਤਾਂ ਵੀ ਨਹੀਂ ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਂ ਲਾ ਕਹਿਤਾ, ਠੀਕ ਹੈ, ਤੁਸੀਂ ਲਾ ਕੇ ਦੇਖ ਲਓ, ਜੇ ਤਾਂ ਰਲ ਗਿਆ ਭਾ ਤੇ ਆਪਾਂ ਕਰ ਲਾਂਗੇ।
ਨਹੀਂ 20 ਦੀ ਤਾਂ ਨਹੀਂ ਵਿਕਦੀ, ਫਿਰ ਤਾਂ ਵੀ ਟੋਪੇ 'ਚ ਡਾਂਗਾਂ ਵਾਲਾ ਕੰਮ ਹੈ। ਉਹ ਰਲ ਗਿਆ ਤਾਂ ਅਗਲਾ ਕਹਿੰਦਾ, ਮੈਂ ਨਹੀਂ ਕਹਿੰਦਾ।
ਹਾਂਜੀ ਹਾਂਜੀ।
ਇਹ ਕਹਿੰਦਾ ਮੈਨੂੰ 9 ਦੀ ਦਵਾ ਦੇ। ਮੈਂ ਆਖਿਆ ਪਰ ਮੈਂ 9 ਦੀ ਨਹੀਂ ਕਹਿੰਦਾ, ਮੈਂ ਤੈਨੂੰ ਸਹੀ ਮੁੱਲ ਤੋਂ ਲਾ ਕੇ ਚੱਲੂੰਗਾ। 10,000 ਦੀ ਵਿਕਦੀ ਹੈ ਤੇਰੀ ਪੱਠ ਅੱਜ।
ਨਹੀਂ ਨਹੀਂ
ਫੰਡਰ ਹੈ, ਗੱਬਣ ਹੈ, ਤੈਨੂੰ ਕੋਈ ਉਲਾਂਭਾ ਨਹੀਂ।
ਨਹੀਂ ਨਹੀਂ
ਕਿਉਂ ਜੀ ਬਾਬਾ ਜੀ? ਐਵੇਂ ਜ਼ਿੰਮੇਵਾਰੀਆਂ ਲੈਂਦੇ ਫਿਰੀਏ ਵੀ ਇਹ ਗੱਬਣ ਹੈ ਜੀ, ਫੰਡਰ ਹੈ, ਕਿਉਂ ਜੀ?
ਨਹੀਂ ਨਹੀਂ
ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ।
ਹਾਂਜੀ ਹਾਂਜੀ, ਸਹੀ ਗੱਲ ਆ।
ਚਾਹੇ ਫੰਡਰ ਹੈ, ਗੱਬਣ ਹੈ, 10,000 ਦੀ ਪੱਠੀ ਤੈਨੂੰ ਦੇ ਦੇਣੀ।
ਨਹੀਂ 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 ਨਹੀਂ, ਮਾਫੀ ਚਾਹੁੰਦੇ।
ਬਾਈ ਜੀ, ਕਿੰਨੇ ਚਿਰ ਦੀ ਗੱਭਣ ਕਹਿੰਦੇ ਆ?
2.75 ਮਹੀਨੇ ਦੀ।
2.75 ਮਹੀਨੇ ਦੀ।
ਫਿਰ ਤੁਸੀਂ ਵੀ ਦੱਸੋ ਕਿਵੇਂ ਵੇਚਣੀ ਹੈ।
ਪਤਾ ਕੀ ਆ, ਮਾਨ ਤਾਂ ਨਹੀਂ, ਮਾਨ ਤਾਨ ਤਾਂ ਹੋ ਜਾਊਗਾ ਥੋੜਾ ਬਹੁਤ, ਠੀਕ ਹੈ, 1000 1500 ਦਾ ਹੋਇਆ, ਠੀਕ ਹੈ, ਇੰਨਾ ਕੁ, ਇਦੋਂ ਘੱਟ ਨਹੀਂ ਜ਼ਿਆਦਾ ਹੋ ਸਕਦਾ।
ਇਹ 20 ਦੀ ਵੀ ਨਹੀਂ ਹੈਗੀ,
ਚੀਜ਼ ਨਹੀਂ, ਚੀਜ਼ ਤਾਂ ਵੇਖੋ ਨਾ, ਇਹ ਚੀਜ਼ ਤੇ ਆਪਾਂ ਚੀਜ਼ ਦੇ
ਬਾਹਲੀ ਦੂਰ ਚੋਂ ਵੇਚਣੀ ਹੈ। ਚੀਜ਼ਾਂ ਦਾ ਲਾਂਦਰਾ ਰੋਜ਼ ਹੀ ਆਉਂਦੀਆਂ ਨੇ ਮੰਡੀਆਂ 'ਚ।
ਰਾਜੂ, ਮਾੜਾ ਮੋਟਾ ਉਧਰੋਂ ਵੀ ਹਿਲਾ ਕੋਈ
ਤੇ ਉਹ ਹਾਂ ਉਹ ਹੈ ਨਾ,
ਹੈ
ਤੇ ਮਾੜਾ ਮੋਟਾ ਉਧਰੋਂ ਵੀ ਹਿਲਾ।
ਹਾਂ ਉਹ
ਇਹਨੂੰ ਵੀ ਹਿਲਾ ਬਾਈ ਨੂੰ।
ਤੇ ਇਹ ਵੀ ਹਿੱਲੂਗਾ, ਫੇਰ ਹੀ ਹਿੱਲੂ ਜੇ ਇਹਨੂੰ ਉਧਰੋਂ ਕੋਈ ਆਸ ਹੋਊਗੀ, ਫੇਰ ਹੀ ਹਿੱਲੂਗਾ।
ਨਹੀਂ, ਇਹਨਾਂ ਦਾ ਪੁੱਛ ਲਓ ਕਿੰਨਾ ਮੁੱਲ ਆ ਗਿਆ, 14,000 ਤਾਂ ਆਪ ਮੁੱਲ ਲਾ ਕੇ ਗਏ ਹੁਣੇ ਤਾਂ।
ਉਹ ਤਾਂ ਉੱਥੇ ਖੜਾ।
ਉਹ ਕਹਿੰਦਾ ਉਦੋਂ ਟਾਈਮ ਤੇ ਇਹਨਾਂ ਨੇ ਇੱਕ ਬੱਕਰੀ ਲੈ ਲਈ, ਉਦੋਂ ਕਹਿੰਦਾ ਅਸੀਂ ਤੱਤੇ ਤਾਜੇ ਆਏ ਤੇ ਮੰਡੀ ਦੇ ਵਿੱਚ ਸਾਰੀ ਗੱਲ ਜੋ ਕੇ ਨਹੀਂ ਆਏ ਵੀ ਤੋਂ।
ਹਾਂ ਨਹੀਂ ਕੋਈ ਗੱਲ, ਪਰ ਇਹ ਤਾਂ ਚੀਜ਼ਾਂ ਉਹੀ ਆ ਨਾ, ਇਹਨਾਂ ਥੋੜੀ ਇਹ ਇਹਨਾਂ ਦੀ
ਇਹ ਕਹਿੰਦਾ ਅਸੀਂ ਰਾਜੂ ਇੱਕ ਐਡੀ ਬੱਕਰੀ ਲੈ ਕੇ ਉਧਰ ਭੱਜੇ ਪਰਾਂ।
ਜੇਬ ਚ ਢਿੱਲ ਪੈ ਗਈ ਹੋਊਗੀ, ਪਰ ਕੁਆਲਿਟੀ ਤਾਂ ਉਹੀ ਖੜੀ ਆ ਨਾ ਆਪਣੇ ਕੋਲੇ, ਕੁਆਲਿਟੀ ਤਾਂ ਨਹੀਂ ਘਟੀ ਗਈ।
ਨਹੀਂ ਜੇਬ ਦੀ ਢਿੱਲ ਕਹਿੰਦਾ ਕੱਢ ਕੇ ਕਿੱਲ।
ਹਾਂ, ਜੇਬ ਦੀ
ਕਿੱਲ ਤਾਂ ਕੱਢਣਗੀ।
ਤੇ ਫਿਰ ਕਿੱਲ ਕੱਢਣੇ ਹੀ ਪੈਣੇ ਆ।
ਹੂੰ।
ਹਾਂ, ਸਹੀ ਗੱਲ ਆ।
ਚਲੋ ਲਾ ਦਿਓ, ਲਾ ਦਿਓ।
ਬਾਈ ਲਾ ਦੇ ਪੱਕਾ ਜਿਹਾ ਮੁੱਲ। ਲੈ 12,000 ਦੀ ਦੇ ਯਾਰ।
ਨਹੀਂ ਬਾਈ, ਨਹੀਂ ਰਾਜੂ।
ਇਕੱਠਾ 2000 ਰੁਪਇਆ ਤੈਨੂੰ ਪਾਤਾ ਮੈਂ, ਦੇ ਦੇ।
ਪੱਕੇ ਨਹੀਂ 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 ਵੀਰੇ, ਨਹੀਂ ਨਹੀਂ।
ਹਾਂ, ਵੇਖ ਫਿਰ ਦੱਸ ਤੂੰ ਵੀ ਕਿੱਥੋਂ ਤਾਈਂ ਪੁੱਗਦੀ ਆਪਾਂ ਨੂੰ, ਪੁੱਗਦੀ ਤਾਂ ਦੱਸ ਨਾ।
ਹਾਂ, ਖੀਰ ਮੈਂ ਖੀਰ ਮੈਂ ਦੇਖ।
ਨਾ ਤਾਂ ਇਹ
ਪਿਛਾ ਨੂੰ ਹੋ ਜਾ ਮਰ ਜੇ, ਖੁੱਲਾ ਕਰ ਲੋ ਮੈਦਾਨ, ਮੈਦਾਨ ਖੁੱਲਾ ਕਰ ਲੋ।
ਸਹੀ ਹੋ ਗਿਆ। ਖੁੱਲਾ ਕਰੋ।
ਉਰੇ ਲਿਆ ਬੱਠ ਨੂੰ ਏ
ਆ ਚਾਲੇ ਲਿਆ ਪੱਟ।
ਹੈ ਵੀਰੇ।
ਨਹੀਂ ਕੋਈ ਹਾਂਜੀ, ਮੈਂ 18 ਤੋਂ ਘੱਟ ਨਹੀਂ ਦੇ 18 ਤੋਂ ਘੱਟ ਨਹੀਂ, ਠੀਕ ਹੈ।
ਬਾਬਾ ਜੀ ਦੱਸੋ। ਹੈ
ਰਿਕੁਐਸਟ ਹੈ, ਤੁਹਾਨੂੰ ਪਹਿਲਾਂ ਦੱਸਿਆ ਮੈਂ। ਹਾਂ
12 ਉਧਰੋਂ ਲੱਗਿਆ ਤੇ 18 ਪਾਈ ਜਾਂਦਾ ਹੈ।
ਬੇਟਾ, ਇੱਧਰ ਨੂੰ ਪਿੱਠ ਘੁਮਾਈ ਇਹਦੇ ਬੱਕਰੀ ਦੀ।
ਹਾਂ,
ਬਾਈ ਪਿੱਠ ਕਮਾ ਲੈ ਲੈ ਲਓ ਜੀ ਮੁੰਦਰਾਂ ਵਾਲੇ ਆ ਨਾਥਾ।
ਇੱਧਰ ਨੂੰ ਪਿੱਠ ਕਰ।
ਉਹਨਾਂ ਨੂੰ ਕਰਦੇ ਘੁਮਾ ਦੇ,
ਐ ਕਮਾ ਲੈ।
ਐ ਕਮਾਲ ਕਮਾਲ ਕਮਾਲ।
ਘੁਮਾ ਦੇ, ਘੁਮਾ ਘੁਮਾ ਲਾ।
ਦੇਖੋ ਜੀ ਬਾਈ ਜੀ, 2.75 ਮਹੀਨਿਆਂ ਦੀ ਗੱਭਣ ਕਹਿੰਦੇ ਆ।
ਤੂੰ ਆਪਣੇ ਵਾਲਾ ਕੈਮਰਾ ਵੀ ਥੱਲੇ ਬਣਾ ਕੇ ਵੀਡੀਓ ਤਾਂ ਬਣਾ ਲੈ ਚੱਜ ਨਾ ਸਮਾਰ ਕੇ ਦੀ। ਪਿਛਾਂ ਕਰੋ ਮੁੰਡਿਆ, ਦਿਖੇ ਤਾਂ ਸਹੀ ਕੁਛ ਗਾਹਾਂ, ਕਿਤੇ ਤਾਂ ਵੀਡੀਓ ਭੱਜੂਗੀ ਜਾਊਗੀ ਬਾਹਰ ਬੂਰ। ਪਿਛਾਂ ਨੂੰ ਹੋ ਜਾ ਬਾਬਾ ਜੀ। ਪੂਰਾ ਮੈਨੂੰ ਤਾਂ ਪਤਾ ਨਹੀਂ ਕਿੱਧਰ ਜਾਂਦੀ ਆਉਂਦੀ ਹੈ ਇਹ, ਮੈਂ ਤਾਂ ਪਕਾਈ ਕੁੱਟ ਕੇ ਰਹਿ ਜਾਣਾ। ਕਿਉਂ ਜੀ ਪਸੰਦ ਹੈ?
ਬਸ ਠੀਕ ਹੈ ਜੀ, ਉਸ ਤੋਂ ਬਾਅਦ ਵਧਾਉਣਾ ਨਹੀਂ ਆਪਾਂ।
ਕੇਸ ਕਰ ਰਹੀ ਹੈ,
ਹਾਂ, ਉਦੋਂ ਨਹੀਂ ਵਧਾਉਣਾ ਫਿਰ।
ਬਦਲਣਾ ਤਾਂ ਪਊ।
ਚੱਲ ਮਾਰ ਲਓ ਛਾਲ, ਇੱਕ ਅੱਧੀ ਮਾਰਨੀ ਆ ਫਿਰ ਬਸ ਬੰਦ ਕਰਦੇ ਆ।
ਉਹ ਦੋਵੇਂ ਪਾਸੋਂ ਉੱਥੇ ਉੱਥੇ ਹੋ ਗਏ ਬੰਦੇ।
12.5 ਦੀ ਦਿੰਨੇ, 13,000 ਦੀ ਦਿੰਨੇ,
ਨਹੀਂ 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 ਰਾਜੂ, ਨਹੀਂ, ਕਿਉਂ ਰਾਜੂ, ਚੀਜ਼ ਦਾ ਆਪਾਂ ਮੁੱਲ ਮੰਗਿਆ, ਆਪਾਂ ਕਿਹੜਾ ਯਾਰ ਕੱਪ।
13.5 ਦੀ ਦਿੰਨੇ, 14 ਦੀ ਦਿੰਨੇ।
ਨਹੀਂ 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 ਨਹੀਂ, ਗੱਲ
ਹੁਣ ਦੱਸ ਕੀ ਕਰਾਂ,
ਚੱਲ ਬਸ ਕਰੋ।
ਨਹੀਂ, ਬਸ ਕਰੋ, ਗੱਲ ਨਹੀਂ ਕਰਨੀ ਆਪਾਂ ਤਾਂ।
ਹੁਣ ਦੱਸ ਕੀ ਕਰਾਂ? ਉਹਦੇ ਬਿਨਾਂ ਪਿੱਛੇ ਰੇਸਾਂ ਚੱਕਤੀਆਂ।
ਨਹੀਂ, ਰੇਸ਼ਾਂ ਕਿਉਂ ਤੁਹਾਨੂੰ ਦੱਸ ਕੇ ਲੈ ਕੇ ਆਇਆ, ਬਿਨਾਂ ਪੁੱਛੇ ਨਹੀਂ ਕੋਈ ਚੱਕਦਾ ਹੁੰਦਾ।
ਨਾ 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 ਨਾ,
ਹਾਂ, ਬਿਨਾਂ ਬਿਨਾਂ ਪੁੱਛੇ ਕੋਈ ਨਹੀਂ ਚੱਕਦਾ ਹੁੰਦਾ ਰੇ।
ਮੈਂ ਨਹੀਂ ਕਿਸੇ ਦੀ ਸੁਣਦਾ, ਮੈਂ ਕਿਸੇ ਦੀ ਸੁਣਦਾ ਹੀ ਨਹੀਂ, ਮੈਂ ਭਾਅ ਨਾਲ ਚੱਲੂ।
ਉਹ ਰੇਸ ਤਾਂ ਜਿੰਨਾ ਮੋਟਰਸਾਈਕਲ ਚੱਲੂ ਉਹ ਨਹੀਂ ਕਰ ਸਕਦਾ, ਐਵੇਂ ਤੇ ਰੇਸ ਨਹੀਂ ਬੰਦ ਕਰ ਸਕਦੇ।
ਮੇਰੀ ਸੁਣਦਾ ਹੈ? ਉਹ ਗੱਲ ਸੁਣਾ, ਉਹ ਨਹੀਂ ਲਊ ਨਾ, ਨਹੀਂ ਲਊ ਨਾ, ਉਹ ਨਹੀਂ ਲਊ ਨਾ, ਮੈਂ ਖੜਾ ਹੁੰਨਾ, ਮੈਂ ਲੈ ਜਾਣਾ ਹੁੰਨਾ ਬੱਕਰੀ।
ਹੂੰ ਹੂੰ ਇਹ ਤਾਂ ਹੈ।
ਗਲ ਪਿਆ ਢੋਲ ਵਜਾਉਣਾ ਪੈ ਜਾਂਦਾ। ਕਿਉਂ ਜੀ
ਉੱਧਰ ਪਾਸਾ ਗਿਆ ਤਾਂ ਬੱਕਰੀ ਵਾਲਾ ਤਾਂ ਭੱਜ ਗਿਆ।
ਕਿੱਧਰ ਗਏ ਆ? ਖੜੂਗਾ, ਉਰੇ ਆਓ ਜੀ।
ਖੜਾ ਇੱਧਰ ਆ ਜਾਓ।
ਹਾਂ ਕੀ ਕਰਾਂ
ਨਹੀਂ, ਮੈਂ ਤਾਂ 20 ਤੋਂ
ਬੋਲੋ।
ਹੈ?
ਘੱਟ ਕੇ 18 ਤੇ ਆ ਗਿਆ। ਹੁਣ ਇਹ ਹੀ ਨਹੀਂ ਕੋਈ ਹਿਲ ਰਹੇ ਤੇ ਮੈਂ ਹੁਣ ਦੱਸ ਕੀ ਕਰ ਸਕਦਾ।
ਮੈਂ 10 ਤੋਂ ਕਿੱਥੇ ਵਗ ਗਿਆ, 4000 ਵੱਧ ਗਿਆ ਤੇਰੇ ਨੂੰ, ਤੂੰ 2000 ਘਟਿਆ।
ਨਹੀਂ, ਹੁਣ ਲਾ ਕੇ ਓਹੋ ਜਮਾ ਲਾ ਕੇ ਆ
ਹਾਂ, ਸਹੀ ਹੈ
ਕਿਉਂ ਜੀ?
ਤੋਂ ਥੱਲੇ ਤੁਰੀ ਜਾਂਦੇ, ਫਿਰ ਉਹ ਵਧਿਆ ਥੋੜੀ ਐ।
ਗੱਲ ਹੈ। 10 ਪੈਰ ਦੇਣਾ ਕਿੰਨੇ?
18,000 ਤੋਂ ਘੱਟ ਦੀ ਨਹੀਂ ਛੱਡਣੀ।
ਬੱਕਰੀ ਖਰੀਦਣ ਵਾਲੇ ਬਾਈ ਜੀ ਆਹ।
ਤੂੰ ਕਰਦਾ ਅੜੀ, ਤੂੰ ਕਰਦਾ ਅੜੀ,
ਨਹੀਂ, ਅੜੀ ਨਹੀਂ ਤੁਹਾਡੇ ਅੱਗੇ ਅੜੀਆਂ ਕਰਦਾ।
ਖੜੀ ਕਰਦਾ ਹੋ।
ਤੂੰ ਕਰਦਾ ਅੜੀ। ਹਸੋ ਨਾ ਮੁੰਡਿਓ, ਤੂੰ ਕਰਦਾ ਅੜੀ, ਤੂੰ ਕਰਦਾ ਅੜੀ, ਪਰ ਮੈਂ ਲਾ ਕੇ ਜਾਊਂਗਾ ਸੌਣ ਦੀ ਝੜੀ।
ਹਾਂ,
ਦੁੱਧ ਪੀ ਲੈ ਜ਼ਾਲਮਾ ਵੇ, ਕਹਿੰਦੀ ਮੈਂ ਕਦੋਂ ਦੀ ਖੜੀ। ਲੈ ਉਰਾਂ ਕਰ, 15,000 ਦੀ ਦਿੰਨੇ ਪੱਠ,
ਹਾਂ ਹਾਂ।
ਨਹੀਂ ਨਹੀਂ ਨਹੀਂ,
15.5 ਦੀ ਦਿੰਨੇ, ਲੈ 16,000 ਦੀ ਦਿੰਨੇ, ਉਸੇ ਵਾਸਤੇ ਹੈ, ਮੈਂ ਨਹੀਂ ਲੈਣੀ।
ਉਹ ਨਹੀਂ, ਮੈਂ
ਚੱਕ ਬੋਲਦੀ ਜਕਾਰੇ, ਬੋਲਦੀ ਏ।
ਉਹ ਜਮਾ
ਬੋਲਦੇ ਹੋਰ।
ਲੈ ਗੱਲ ਸੁਣ, ਫਤਿਹ ਦੇ
ਨਹੀਂ ਨਹੀਂ, ਮੈਂ
ਲੈ ਉਹ ਵੇਖ।
ਜਕਾਰੇ ਲਾਗੇ ਢੋਲ ਤੇ ਨਗਾਰੇ।
ਜਾ ਤੂੰ।
ਹਾਂ, ਹੁਣ ਨਹੀਂ ਲੈਣੀ, ਹੁਣ ਨਹੀਂ ਲੈਣੀ, ਹੁਣ ਨਹੀਂ। ਫਿਰ ਮੇਰੀ ਦਲਾਲੀ ਪਿੱਛੇ ਅੜੂਗਾ ਇਹ।
ਓਏ ਹੁਣ ਤਾਂ ਦੇ ਛੱਟਾ ਨਹੀਂ।
ਨਾ ਇਹ ਨਹੀਂ ਮਰਵਾਉਣਾ।
ਨਹੀਂ ਹੋਰ ਇਹ ਤੋਂ ਨਹੀਂ ਵਧਣਾ ਹੁਣ।
ਇੱਕ ਦੇਖ ਜਿਗਰਾ ਬੰਦੇ ਦਾ, ਮੈਂ ਉਹਦੇ ਬਿਨਾਂ ਪੁੱਛੇ ਚੱਲੀ ਆ।
ਲਾ ਤੇ ਲਾ ਤੇ ਯਾਰ।
ਹਾਂ, ਜਿਗਰਾ ਦੇਖ ਬੰਦੇ ਦਾ।
ਹੁਣ ਇਹ ਸੂਣ ਵਾਲੀ ਗਾਹਾਂ।
ਆ ਚੱਲੀਏ, ਆ ਚੱਲੀਏ, ਆ ਚੱਲੀਏ, ਆ ਚੱਲੀਏ।
ਚਲੋ ਚਲੋ।
ਹੈ ਹੈ,
ਨਾ।
ਆ ਜਾ ਆ ਜਾ, ਬਸ ਸਹੀ ਆ ਜਾ, ਹੋ ਗਿਆ।
ਆ ਜਾ, ਆ ਜਾ, ਆ ਜਾ। ਚੱਕ।
ਗਣਾ ਪੈਸੇ।
ਹਾਂ, ਲੋਕ ਕਹਿੰਦੇ ਵੀਡੀਓ, ਵੀਡੀਓ ਤੇ ਤਾਂ ਮੈਂ ਫੁੱਲ ਝੜੀਆਂ ਲਾ ਦੂੰ
ਗਾਹਾਂ ਹੁਣ ਸਾਡੇ ਕਰਮ ਆਏ ਤੋਂ ਬਾਅਦ।
ਗਣਾ ਕਰ
ਜੇ ਮੈਂ ਆਪਦੀ ਤੇ ਆ ਜਾ।
ਉਹ ਲਾਤੀ ਲਾਤੀ।
ਗਣਾ।
ਹਾਂ, ਜੇ ਮੈਂ ਆਪਦੀ ਤੇ ਆ ਜਾ, ਵੀਡੀਓ ਕੀ
ਹਾਂ ਬਸ
ਠੀਕ ਹੈ ਯਾਰ।
ਵੀਡੀਓ ਤੇ ਵੀਡੀਓ ਬਣਾ ਦੂੰ ਮੈਂ।
ਹਾਂ।
ਉਹ ਚੀਜ਼ ਵੀ ਆ ਕੋਈ ਨਾ ਹੀ ਵੀਡੀਓ ਬਣੀ ਜਾਂਦੀ
ਹਾਂ,
ਨਹੀਂ ਠੀਕ ਆ, ਸਹੀ ਮੁੱਲ ਲਾਤਾ।
ਤੇਰੀ।
ਜੇ ਖੁਸ਼ੀ ਚ ਆ ਜਾਣੀ, ਮੈਂ ਵੀਡੀਓ ਦੀ ਰਾਂਦ ਵੀ ਕੱਟਣ ਜਾਣਦਾ, ਹੁਰ ਵੀ ਕਰਦਾ ਨਾ ਮਿੰਟ ਚ।
ਆ ਜਾ।
ਹਾਂ ਬਾਬਾ ਜੀ, ਕੋਈ ਗੱਲ ਨਹੀਂ, ਸਤਿਕਾਰ ਕਰਦੇ ਆ ਤੁਹਾਡਾ।
ਜਿਹੜੇ ਤਾਂ ਭੱਜੇ ਥੋੜੀ ਆ।
ਗੁਰੂ ਦੀਆਂ ਲਾਡਲੀਆਂ ਫੌਜੋਂ, ਲਾਡਲੀਆਂ ਫੌਜਾਂ, ਲਾਡਲੀਆਂ ਫੌਜਾਂ, ਸਤਿਕਾਰ ਕਰਦੇ ਆ ਤੁਹਾਡਾ।
ਨਾ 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 ਭਰਾਵਾ ਨਾ ਬਾਈ ਨਾ।
ਪੈਸੇ ਦਿਓ ਜੀ, ਪੈਸੇ।
ਲਓ ਜੀ।
ਪੱਠ ਪਸੰਦ ਹੈ?
ਪੱਟ ਪਸੰਦ ਆ ਬਸ, ਤਾਂ ਹੀ ਤਾਂ ਲੈ ਲਈ।
ਪਸੰਦ ਕਰਕੇ ਤਾਂ ਕੰਮ ਚੱਲੀ ਜਾਂਦਾ ਸੀ।
ਪਸੰਦ ਤੇਰੀ, ਮੈਂ ਤਾਂ ਪਕਾਈ ਕੁੱਟਣੀ ਹੈ। ਕਿਉਂ ਜੀ? ਕਿਤੇ ਕਹੇ ਰਾਜੂ ਨੇ ਧੱਕਾ ਧੱਕੇ ਨਾਲ ਗੇਰ ਫਸਾਤਾ।
ਹਾਂ, ਦੁਬਾਰਾ क्या ਲਿਖੜੂਗਾ ਕੋਨੀ?
ਹਾਂ,
ਪਾਤਾ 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 ਜਮਾ।
ਦੁਬਾਰਾ क्या ਲਿਖੜੂਗਾ ਕੋਨੀ?
ਸਾਈ ਵਾਲਾ ਵਿੱਚੇ ਪਾਤਾ ਜੀ, ਸਾਈ ਵਾਲਾ ਵੀ ਬਈ।
ਬਾਤ
ਪਿੱਛੇ ਨੂੰ ਜਾ ਯਾਰ,
ਤਾਂ ਫੜਿਓ।
ਹਾਂ, ਉਹ ਪਿੱਛੇ ਪਿੱਛੇ ਆ, ਵੀਡੀਓ ਬਣਾਣਾ।
ਵੀਡੀਓ ਬਣਦੀ ਯਾਰ।
ਬਾਈ ਜੀ, ਆਪਣਾ ਨਾਮ ਤੇ ਐਡਰੈਸ।
ਉਰਾ ਕਰ ਪੱਠ ਨੂੰ ਯਾਰ, ਪਿਛਾ ਹੋ ਬਾਈ, ਮਰ ਜਾ ਬਾਈ, ਮਰ ਜਾ, ਪਿਛਾ ਹੋ ਜਾ ਯਾਰ।
ਲੈ ਇਹਨੂੰ ਘੁਮਾ ਇਹਨੂੰ ਯਾਰ ਉਧਰ ਨੂੰ।
ਬਠਿੰਡਾ ਰਾਮਪੁਰਾ ਫੂਲ ਹਲਕਾ ਹੈ।
ਹਾਂਜੀ, ਇਹਨਾਂ ਨੇ ਖਰੀਦੀ ਆ 16,000 ਦੀ ਆ ਪਰ
ਘੁਮਾ ਇਹਨੂੰ ਬਾਈ।
3
ਤਿੰਨ ਜੀ,
4
ਚਾਰ,
5
ਪੰਜ।
ਅੱਜ ਤੁੰਗਵਾਲੀ ਮੰਡੀ
6
ਵੀਰਵਾਰ ਨੂੰ
7
ਆ ਸੌਦਾ ਹੋਇਆ ਸਾਡੇ ਤੇ ਚੈਨਲ ਤੇ।
8
ਇੱਕ ਵਾਰੀ ਪਹਿਲਾਂ ਮੁਲਾਕਾਤ ਕੀਤੀ ਸੀਗੀ ਸਰਦਾਰ ਜੀ ਉਹਨਾਂ ਨਾਲ, ਇਹਨਾਂ ਨੇ ਮੇਲਾ ਕਰਾਇਆ।
9 10 11
ਹੋਣ ਲੱਗਾ
12
ਆ ਪਰ
13।
ਹਾਂਜੀ, ਤਿੰਨ ਹੋਰ ਕੱਢ ਲਓ। ਲੈ ਵੀ ਕਰੀ ਹੱਥ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16। ਠੀਕ ਹੈ ਬਾਬਾ ਜੀ, ਲੈ ਮੈਨੂੰ ਕਰਦੇ ਹੁਣ ਖੁਸ਼।
ਉਹਨਾਂ ਨੇ ਛੋੜ ਕਰ ਦੋ।